ਆਪਣਾ ਜੀ ਜਿਹੜੀ ਤੇਰਾਂ ਤਰੀਕ ਨੂੰ ਮੋਦੀ ਜ਼ਾਲਮ ਸਰਕਾਰ ਨੇ ਜਿਹੜੇ ਆਪਣੇ ਕਿਸਾਨ ਸੱਠ ਕਿਸਾਨ ਜ਼ਖਮੀ ਕਰੇ ਹੈ, ਉਸਕੇ ਵਿਰੋਧ ਮਾ ਸ਼ਾਂਤਮਈ ਪ੍ਰਦਰਸ਼ਨ ਕਰਨੇ ਵਾਸਤੇ ਦਿੱਲੀ ਜਾ ਰਹੇ ਤੇ, ਪਰ ਮਾਨੂੰ ਮਾਰੇ ਦੇਸ਼ ਕੇ ਵਿੱਚ ਕਿਹੋ ਜਿਹਾ ਲੋਕਤੰਤਰ ਹੈ, ਉੱਥੇ ਮਾਨੂੰ ਪਰਾਏ ਕਰਦੇ ਆ। ਇੱਕ ਜੰਗ ਕੇ ਹਾਲਾਤ ਬਣਾ ਦੇ, ਗੋਲੀਆਂ ਚਲਾਈ ਜਾ ਰਹੀਆਂ, ਡਰੋਨਾਂ ਨਾਲ ਗੋਲੇ ਬੰਬ ਸਿੱਟੇ ਜਾ ਰਹੇ ਆ। ਅੱਜ ਇਹ ਜਿਹੜਾ ਰਾਮ ਰਾਜ ਦੇ ਨਾਂ ਤੇ ਲੋਕਾਂ ਨੂੰ ਗੁੰਮਰਾਹ ਕਰਕੇ ਜਿਹੜੀ ਮੋਦੀ ਸਰਕਾਰ ਹੈ, ਕਿਸਾਨਾਂ ਨਾਲ ਦੇਸ਼ 'ਚ ਮਾਰੇ ਗੱਲ ਕਿਸਾਨਾਂ ਗੱਲ ਜਿਹੜੇ ਆਪਣੇ ਹੱਕ ਮੰਗ ਰਹੇ ਆ ਲੋਕਤੰਤਰ ਦੇਸ਼ ਦੇ ਵਿੱਚ, ਮਾਰੇ ਗੱਲ ਧੱਕਾ ਕਰ ਰਹੇ ਜੀ ਬਹੁਤ।
ਧੱਕਾ ਕਰ ਰਹੇ ਹੋ, ਲੇਕਿਨ ਇੱਕ ਗੱਲ ਹੈ ਕਿ ਮੋਦੀ ਸਰਕਾਰ ਦੀ ਅੱਜ ਗੱਲ ਹੈ ਕਿਸਾਨਾਂ ਦੇ ਨਾਲ, ਉਹਦੇ ਵਿੱਚ ਤੁਸੀਂ ਇਸ ਤਰ੍ਹਾਂ ਟੋਲ ਫ੍ਰੀ ਵੀ ਕਰ ਰਹੇ ਹੋ, ਰੇਲ ਰੋਕੋ ਵੀ ਹੋ ਰਿਹਾ ਹੈ, ਤੇ ਗੱਲ ਵੀ ਹੋ ਰਹੀ ਹੈ ਤੇ ਇਹ ਸਭ ਵੀ ਹੋ ਰਿਹਾ ਹੈ ਨਾਲ ਨਾਲ।
ਇੱਥੇ ਰੋਸ ਪ੍ਰਗਟ ਕਰ ਰਹੇ ਹਾਂ ਕਿਸਾਨ ਯੂਨੀਅਨ ਵੱਲੋਂ ਤੇ ਕਿਸਾਨ ਮਜ਼ਦੂਰ ਯੂਨੀਅਨ, ਜਿਹਦੇ ਵਿੱਚ ਸਾਰੀਆਂ ਯੂਨੀਅਨਾਂ, ਕਾਦੀਆਂ ਗਰੁੱਪ, ਲੱਖੋਵਾਲ ਗਰੁੱਪ, ਰਾਜੇਵਾਲ ਗਰੁੱਪ ਤੇ ਏਟਕ ਵਰਗੀਆਂ ਸਾਰੀਆਂ ਜਿਹੜੀਆਂ ਜਥੇਬੰਦੀਆਂ, ਉਹ ਸਾਰੀਆਂ ਇਕੱਠੇ ਹੋ ਕੇ ਇਹ ਰੋਸ ਪ੍ਰਗਟ ਕਰ ਰਹੀਆਂ ਕਿ ਜਿਹੜਾ ਕਿਸਾਨਾਂ ਨਾਲ ਤੇਰਾਂ ਤਰੀਕ ਨੂੰ ਧੱਕਾ ਹੋਇਆ ਡਰੋਨ ਦੇ ਜ਼ਰੀਏ, ਹੱਥ ਗੋਲੇ ਉਹਦੇ ਗੈਸ ਦੇ ਫੈਂਕੇ ਗਏ ਆ।
ਹਾਂ, ਸੌ ਸੌ ਸੇ ਜ਼ਿਆਦਾ ਕਿਸਾਨ ਹੈਗਾ ਹੈ, ਸੌ ਦਿਨ ਸੌ ਸੇ ਜ਼ਿਆਦਾ ਕਿਸਾਨ ਹੈ ਉਹ ਇੰਜਰਡ ਹੈਗਾ, ਇਹ ਹਸਪਤਾਲਾਂ ਵਿੱਚ ਹੈਗਾ।
ਮੈਮ, ਇੱਕ ਇੱਕ ਚੀਜ਼ ਹੈ
ਤੇ ਕੀ ਲੱਗਦਾ ਕਿ ਕੀ ਰਣਨੀਤੀ ਜਿਸ ਤਰ੍ਹਾਂ ਸੇ ਡਰੋਨ ਦਾ ਇਸਤੇਮਾਲ ਹੋਇਆ ਹੈ?
ਮੈਮ, ਗੱਲ ਇੱਕ ਹੈ, ਜਿਹੜਾ ਨਾ ਇੱਕ ਗੋਦੀ ਮੀਡੀਆ ਪ੍ਰਚਾਰ ਕਰ ਰਿਹਾ ਕਿ ਕਿਸਾਨਾਂ ਦੀਆਂ ਮੰਗਾਂ ਮੰਗ ਲਈਆਂ ਗਈਆਂ। ਮੰਗਾਂ ਕਿਹੜੀਆਂ ਮੰਗਣੀਆਂ? ਮੇਨ ਮੰਗ ਸੀ ਸਾਡੀ ਡਾਕਟਰ ਸਵਾਮੀਨਾਥਨ ਰਿਪੋਰਟ ਸੀ ਟੂ ਪਲੱਸ ਪੰਜਾਹ ਹੂਬਹੂ ਲਾਗੂ ਕੀਤੀ ਜਾਵੇ ਤੇ ਜਿੰਨੀਆਂ ਵੀ ਜਿਣਸਾਂ ਨੇ, ਫਸਲਾਂ ਨੇ, ਸਾਰੀਆਂ ਤੇ ਐਮਐਸਪੀ ਖਰੀਦ ਕਾਨੂੰਨ ਦੀ ਗਰੰਟੀ ਦਿੱਤੀ ਜਾਵੇ।
ਹਾਂਜੀ,
ਉਸ ਦੀ ਮੰਗ ਲਈ ਜੋ ਅਸੀਂ ਅੰਦੋਲਨ ਕੀਤਾ, ਉਹਦੇ ਦੌਰਾਨ ਜੋ ਘਾਟੇ ਵਾਧੇ ਹੋਏ, ਸਜ਼ਾਵਾਂ ਹੋਈਆਂ।
ਔਰ ਤੁਸੀਂ ਦੇਖ ਸਕਦੇ ਹੋ ਇਸ ਇਸ ਤਰ੍ਹਾਂ ਦੇਖਿਓ ਤੁਸੀਂ ਕਿ ਕਿਸ ਤਰ੍ਹਾਂ ਇਹ ਹੁਣ ਸਾਰੇ ਕਿਸਾਨ ਇੱਥੇ ਜਥੇਬੰਦੀ ਹੈ ਉਹ ਆ ਰਹੀ ਹੈ ਔਰ ਇਹਦੇ ਵਿੱਚ ਟੋਲ ਪਲਾਜ਼ਾ ਗਿਆਰਾਂ ਤੋਂ ਦੋ ਇਹ ਫ੍ਰੀ ਕਰਾਇਆ ਜਾਊਗਾ। ਜਿਸ ਤਰ੍ਹਾਂ ਇਹ ਦੇਖੋ ਤੁਸੀਂ, ਕਿਸਾਨ ਸਾਰੇ ਜਥੇਬੰਦੀ ਇੱਥੇ ਆਈ ਹੈ। ਸਰ, ਇਹ ਪੂਰਾ ਮੋਰਚਾ ਲੈ ਕੇ ਤੁਸੀਂ ਨਿਕਲੇ ਹੋ, ਕਿਸ ਤਰ੍ਹਾਂ ਦਾ ਰੋਸ਼ ਹੈਗਾ ਸਰਕਾਰ ਦੀ ਕਾਰਵਾਈ ਦੇ ਉੱਤੇ?
ਹਾਂਜੀ, ਕਿਸਾਨਾਂ 'ਚ ਬਹੁਤ ਭਾਰੀ ਰੋਸ ਪਾਇਆ ਜਾ ਰਿਹਾ ਵੀ ਜਿਹੜੀ ਇਹ ਤਸ਼ੱਦਦ ਕੀਤੇ ਆ ਸ਼ੰਭੂ ਤੇ ਖਨੌਰੀ ਬਾਰਡਰ ਤੇ ਕਿਸਾਨਾਂ ਤੇ, ਤੇ ਉਹਨਾਂ ਤੇ ਅੱਥਰੂ ਗੈਸ ਦੇ ਗੋਲੇ, ਸਿੱਧੇ ਬੁਲਟ ਵੀ ਮਾਰੇ ਜਾ ਰਹੇ ਆ। ਬਹੁਤ ਜ਼ਿਆਦਾ ਨੁਕਸਾਨ, ਕਈ ਜ਼ਖਮੀ ਵੀ ਹੋ ਗਏ, ਕਈ ਬਹੁਤ ਜ਼ਿਆਦਾ ਸੀਰੀਅਸ ਵੀ ਹੈਗੇ ਆ, ਵੀ ਇਹਨਾਂ ਦੀ ਮੌਤ ਵੀ ਹੋ ਸਕਦੀ ਹੈ ਕਈ ਇੰਨੇ।
ਸਰ, ਤੁਸੀਂ ਇਹ ਵੀ ਦੱਸੋ ਕਿ ਪਿਛਲੀ ਵਾਰ ਜਿਸ ਤਰ੍ਹਾਂ ਹੁਣ ਸਿਰਫ ਕਿਸਾਨ ਮਜ਼ਦੂਰ ਮੋਰਚਾ ਹੈਗਾ ਤੇ ਐਸਕੇਐਮ ਨਾਨ ਪੋਲੀਟੀਕਲ ਹੈ, ਬਾਕੀ ਜਥੇਬੰਦੀ ਕੀ ਕਰ ਰਹੀ ਹੈ? ਉਹ ਜੁਆਇਨ ਕਰੇਗੀ ਇਹ ਪੂਰਾ ਪ੍ਰੋਟੈਸਟ ਮਾਰਚ ਕਿ ਤੁਸੀਂ ਬਾਹਰੋਂ ਦੇਖੋਗੇ, ਬਾਹਰੋਂ ਹੀ ਸਪੋਰਟ ਹੋ ਰਿਹਾ ਹੈ?
ਨਹੀਂ ਨਹੀਂ, ਇਹੋ ਜਿਹਾ ਕੁਝ ਨਹੀਂ ਹੈਗਾ। ਸਾਡਾ ਨਾ ਜਿਹੜਾ ਔਰ ਪਹਿਲਾਂ ਹੀ ਸੋਲਾਂ ਫਰਵਰੀ ਦਾ ਭਾਰਤ ਬੰਦ ਦਾ ਪ੍ਰੋਗਰਾਮ ਹੈਗਾ, ਉਸ ਕਰਕੇ ਥੋੜਾ ਜਿਹਾ ਡਿਲੇ ਹੋ ਗਿਆ ਤੇ ਅਠਾਰਾਂ ਨੂੰ ਐਸਕੇਐਮ ਦੀ ਮੀਟਿੰਗ ਹੈਗੀ ਹੈ ਤੇ ਉਸ ਤੋਂ ਬਾਅਦ ਜਿਹੜੀ ਆਪਣਾ ਅਗਲੀ ਕਾਲ ਜਿਵੇਂ ਵੀ ਹੋਏਗੀ, ਸਮਰਥਨ ਜ਼ਰੂਰ ਹੋਏਗਾ। ਤੇ।
ਸਰ, ਭਾਰਤ ਬੰਦ ਦਾ ਕੀ ਪ੍ਰਭਾਵ ਹੋਏਗਾ? ਪ੍ਰਾਈਮ ਮਿਨਿਸਟਰ ਆ ਰਹੇ ਨੇ ਰਿਵਾੜੀ, ਤਾਂ ਉਹਦੇ ਵਿੱਚ ਵੀ ਕੁਝ ਬਾਧਾ ਹੋ ਸਕਦੀ ਹੈ?
ਦੇਖੋ, ਪ੍ਰਾਈਮ ਮਿਨਿਸਟਰ ਤੋਂ ਜਿਹੜੇ ਵੈਸੇ ਬਾਹਰ ਘੁੰਮ ਰਹੇ ਆ, ਹਲੇ ਦੇਸ਼ ਦੀ ਜਨਤਾ ਦੇਖੋ ਕਿੰਨਾ ਬੁਰਾ ਹਾਲ ਹੋ ਰਿਹਾ ਤੇ ਆਪ ਉਹ ਬਾਹਰਲੇ ਦੇਸ਼ਾਂ 'ਚ ਆਬੋ ਧਾਬੀ 'ਚ ਘੁੰਮ ਰਹੇ ਆ। ਤੇ ਸਭ ਤੋਂ ਮੰਦਭਾਗਾ ਇਹ ਸਰਕਾਰ ਵੱਲੋਂ ਕਿਸਾਨਾਂ ਨਾਲ, ਮਜ਼ਦੂਰਾਂ ਨਾਲ, ਜਿਹੜਾ ਆਮ ਜਨਤਾ ਨਾਲ ਇਹ ਧੱਕਾ ਕੀਤਾ ਜਾ ਰਿਹਾ। ਜਦੋਂ ਕਿਸਾਨ, ਇਹਨਾਂ ਨੂੰ ਪਹਿਲਾਂ ਹੀ ਪਤਾ ਵੀ ਕਿਸਾਨ ਜਿਹੜੇ ਚੌਦਾਂ ਮਹੀਨੇ ਦਿੱਲੀ ਦੀਆਂ ਦਰਾਂ ਤੇ ਬੈਠ ਕੇ ਆਏ ਆ, ਕਿਸਾਨਾਂ ਵੱਲੋਂ ਸਰਕਾਰ ਦਾ ਕੋਈ ਨੁਕਸਾਨ ਕੀਤਾ ਗਿਆ ਹੋਵੇ ਤਾਂ ਸਰਕਾਰ ਦੱਸੇ। ਸਗੋਂ ਕਿਸਾਨ ਅੱਠ ਸੌ ਮੌਤਾਂ ਲੈ ਕੇ, ਅੱਠ ਸੌ ਸ਼ਹੀਦੀਆਂ ਪਾ ਕੇ ਜਿਹੜੀ ਜੰਗ ਜਿੱਤੀ ਸੀ, ਅਸੀਂ ਕਾਨੂੰਨ ਤਿੰਨ ਵਾਪਸ ਕਰਾ ਕੇ ਆਏ ਸੀਗੇ। ਤੇ ਸਰਕਾਰ ਹੁਣ ਦੇਖ ਲਓ ਵੀ ਸਰਕਾਰ ਇਹੋ ਜਿਹੇ ਹੱਥ ਕੰਡੇ ਵਰਤ ਰਹੀ ਹੈ ਜਿਹੜੇ ਬਾਰਡਰ ਤੇ ਦੂਜੇ ਦੇਸ਼, ਵਿਰੋਧੀ ਦੇਸ਼ ਨਾਲ ਵੀ ਨਹੀਂ ਵਰਤੇ ਜਾਂਦੇ। ਉਹ ਸਰਕਾਰ ਸਾਡੇ ਨਾਲ ਉਹ ਹਥਿਆਰ ਵਰਤ ਰਹੀ ਹੈ, ਉਹ ਇਹੋ ਜਿਹੇ ਹੱਥ ਕੰਡੇ ਵਰਤ ਰਹੀ ਹੈ। ਕਿੰਨਾ ਮੰਦਭਾਗਾ ਆਪਣਾ ਜਿਹੜੀ ਸਰਕਾਰ ਹੈ, ਉਹ ਦੇਸ਼ ਵਾਸਤੇ ਕਿੰਨੀ ਘਾਤਕ ਹੋਣੀ ਹੈ। ਜਿਹੜੀ ਅੱਗੇ ਲੋਕ ਚੌਵੀ ਦੀਆਂ ਇਲੈਕਸ਼ਨਾਂ ਆਣੀਆਂ, ਉਹਨਾਂ ਵਾਸਤੇ ਇੱਕ ਰਾਮ ਮੰਦਰ ਬਣਾ ਕੇ ਇਹਨਾਂ ਨੇ ਜਨਤ ਜਿਹੜੀ ਜਨਤਾ ਨੂੰ ਗੁੰਮਰਾਹ ਕੀਤਾ। ਤੇ ਜਿਹੜਾ ਅਸਲੀ ਰੂਪ ਹੈ ਇਹਨਾਂ ਦਾ, ਉਹ ਦੇਖਣ ਜੋਗਾ ਵੀ ਆਪਣੇ ਦੇਸ਼ ਦੀ ਜਨਤਾ ਤੇ, ਨਿਹੱਥੇ ਕਿਸਾਨਾਂ ਤੇ ਪਹਿਲਾਂ ਤਾਂ ਬੈਰੀਗੇਟ ਲਾ ਰਹੀ ਹੈ। ਆਪ ਹੀ ਇਹਨਾਂ ਨੇ ਕਾਨੂੰਨ ਬਣਾਏ ਨੇ ਕਿ ਜਿਹੜੇ ਨੈਸ਼ਨਲ ਹਾਈਵੇ ਨੇ, ਇਸ ਕੋਈ ਵੀ ਬੰਦਾ, ਕੋਈ ਵੀ ਜਥੇਬੰਦੀ ਜਾਂ ਸਰਕਾਰ ਜਾਂ ਕੋਈ ਵੀ ਰੋਕ ਨਹੀਂ ਸਕਦਾ।
ਪਰ ਸਰ, ਇੱਕ ਗੱਲ ਹੈ, ਅੱਜ ਪੇਪਰ ਵਿੱਚ ਐਡ ਕੀ ਕੱਢਿਆ ਹੈ ਮੋਦੀ ਸਰਕਾਰ ਨੇ, ਉਹਨੇ ਕਿਹਾ ਹੈ ਕਿ ਅਸੀਂ ਐਮਐਸਪੀ ਬਾਈ ਫਸਲਾਂ ਨੂੰ ਦੇ ਰਹੇ ਹਾਂ ਔਰ ਅਸੀਂ ਕਾਫੀ ਕੁਝ, ਚਾਹੇ ਕ੍ਰੌਪ ਇੰਸ਼ੋਰੈਂਸ ਹੈ, ਬਾਕੀ ਸਾਰੀ ਕਿੰਨੀ ਮੰਗਾਂ ਅਸੀਂ ਮੰਨ ਲਈ ਹੈ, ਫਿਰ ਇਹ ਕਿਉਂ ਵਿਰੋਧ ਪ੍ਰਦਰਸ਼ਨ ਹੋ ਰਿਹਾ ਹੈ?
ਦੇਖੋ, ਮੋਦੀ ਜਦੋਂ ਦਾ ਆਇਆ, ਇਹ ਝੂਠ ਬੋਲਣ ਦੇ ਇਲਾਵਾ ਕੋਈ ਕੰਮ ਨਹੀਂ ਕਰ ਰਿਹਾ। ਇਹ ਜਿੰਨੇ ਵੀ ਵਾਅਦੇ ਕਰਦਾ ਹੈ, ਸਾਰੇ ਕਹਿੰਦਾ ਝੂਠ ਹੀ ਬੋਲ ਰਿਹਾ। ਇਹ ਕਹਿੰਦਾ ਮੋਦੀ ਦਾ ਜਿਹੜੇ ਜਿੰਨੇ ਵਾਅਦੇ ਕੀਤੇ ਆ, ਭਾਵੇਂ ਐਮਐਸਪੀ ਦੀ ਗੱਲ ਕਰਦਾ, ਹੁਣ ਅਸੀਂ ਦੋ ਸਾਲਾਂ ਦੀ ਗੱਲ ਕਰ ਰਹੇ ਵੀ ਦੋ ਸਾਲਾਂ ਤੋਂ ਸਰਕਾਰ ਕਹਿੰਦੀ ਵੀ ਇਹ ਬੜਾ ਟਾਈਮ ਲੱਗੇਗਾ। ਦੋ ਸਾਲ ਕੀ ਕਰਦੀ ਰਹੀ ਸਰਕਾਰ? ਅਸੀਂ ਸਾਡੇ ਨਾਲ ਜਦੋਂ ਸੰਯੁਕਤ ਮੋਰਚਾ ਦਿੱਲੀ ਗਿਆ, ਸਾਡੇ ਨਾਲ ਸਮਝੌਤਾ ਹੋਇਆ, ਲਿਖਤੀ ਸਮਝੌਤਾ ਹੋਇਆ ਵੀ ਅਸੀਂ ਐਮਐਸਪੀ ਲਾਗੂ ਕਰਾਂਗੇ। ਇਹ ਦੋ ਸਾਲ ਸਰਕਾਰ ਕੀ ਕਰਦੀ ਰਹੀ? ਮੋਦੀ ਦੇ ਜਿੰਨੇ ਵੀ ਲਾ ਰਿਹਾ ਜੁਮਲੇ ਨੇ, ਝੂਠ ਬੋਲਦਾ ਏ। ਕੋਈ ਕਿਸੇ ਨੂੰ ਕਹਿੰਦਾ ਵੀ ਕਿਸਾਨਾਂ ਨੂੰ ਮੈਂ ਡਬਲ ਇਨਕਮ ਕਰ ਦਾਂਗਾ, ਕੋਈ ਡਬਲ ਇਨਕਮ ਨਹੀਂ ਹੋਈ। ਉਲਟਾ ਦੇਖੋ, ਜਿੰਨੀਆਂ ਔਨ ਇਨਪੁਟਸ ਆ, ਜਿਵੇਂ ਡੀਜ਼ਲ ਦੇ ਰੇਟ ਲਾਓ, ਖਾਦਾਂ ਦੇ ਰੇਟ ਲਾਓ, ਬੀਜਾਂ ਦੇ ਰੇਟ ਲਾਓ, ਕਿੱਥੇ ਪਹੁੰਚ ਗਏ? ਕਿਸਾਨ ਜਿਹੜੀ ਫਸਲ ਹੈ, ਐਮਐਸਪੀ ਜਿਹੜਾ ਸਵਾਮੀਨਾਥਨ ਜਿਹੜਾ ਕਮਿਸ਼ਨ ਉਹਦਾ ਭਾਰਤ ਰਤਨ ਦੇ ਰਿਹਾ ਹੈ, ਲੇਕਿਨ ਸਵਾਮੀਨਾਥਨ ਜਿਹੜੀਆਂ ਪ੍ਰਪੋਜ਼ਲ ਹੈ ਉਹਨੂੰ ਲਾਗੂ ਕਿਉਂ ਨਹੀਂ ਕਰ ਰਹੇ? ਮੋਦੀ ਸਰਕਾਰ ਸ਼ਰੇਆਮ ਝੂਠ।
ਤੁਸੀਂ ਇਸ ਨਾਲ ਬਣੇ ਰਹੋ। ਤੁਸੀਂ ਦੇਖ ਰਹੇ ਹੋ Punjab Tak ਔਰ Punjab Tak ਇਹ ਕਿਸਾਨ ਨੇ ਔਰ ਹੁਣ ਇਹ ਗੱਲ ਕਰ ਰਹੇ ਹੈ ਜਿਸ ਤਰ੍ਹਾਂ ਰੇਲ ਰੋਕੋ ਹੋ ਰਿਹਾ ਹੈ, ਅੱਗੇ ਕੀ ਮਾਮਲਾ ਹੱਲ ਹੋਏਗਾ, ਕਿਉਂਕਿ ਅੱਜ ਤੀਸਰੀ ਰਾਉਂਡ ਦੀ ਬੈਠਕ ਹੈ ਗੱਲ ਦੀ। ਲੇਕਿਨ ਹੁਣ ਬਾਕੀ ਕਿਸਾਨ ਜਥੇਬੰਦੀ ਹੈ, ਉਹ ਮਨ ਬਣਾ ਰਹੀ ਹੈ ਕਿ ਕਿਸ ਤਰ੍ਹਾਂ ਇਸ ਪੂਰੇ ਮਾਮਲੇ ਨੂੰ ਸਮਰਥਨ ਮਿਲ ਸਕਦਾ ਹੈ ਔਰ ਆਪਣਾ ਸਮਰਥਨ ਇਸ ਤਰ੍ਹਾਂ ਉਹ ਦਿਖਾ ਰਹੇ ਹਨ ਟੋਲ ਪਲਾਜ਼ਾ ਫ੍ਰੀ ਕਰਾ ਕੇ। ਕੈਮਰਾ ਪਰਸਨ ਚਾਂਦੀ ਰਾਮ ਦੇ ਨਾਲ ਕਮਲਜੀਤ ਸੰਧੂ।